ਸਾਹਿਬ ਜੀਓ। ਗੁਰੂ ਗਰੀਬ ਨਵਾਜ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜੀ ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪਰਮ ਸਨਮਾਨਯੋਗ ਸਤਿਗੁਰਾਂ ਕੀ ਸਾਜੀ ਔਰ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਸਾਧ ਸੰਗਤ ਜੀ, ਆਓ ਬੜੇ ਭਾਗਾਂ ਵਾਲਿਓ, ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ, ਹਰ ਰੋਜ਼ ਦੀ ਤਰ੍ਹਾਂ ਪਾਵਨ ਸੁਖਮਨੀ ਸਾਹਿਬ ਜੀਆਂ ਦੇ ਲੜੀਵਾਰ ਚੱਲ ਰਹੀ ਕਥਾ ਦੇ ਵਿੱਚੋਂ ਗੁਰੂ ਸ਼ਬਦਾਂ ਦੀ ਵਿਚਾਰਾ ਨੂੰ ਧਾਰਨ ਕਰਨ ਦਾ ਯਤਨ ਕਰੀਏ। ਸੋ ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਸੁਖਮਨੀ ਸਾਹਿਬ ਜੀਆਂ ਦੇ 21ਵੇਂ ਸ਼ਲੋਕ ਦੇ ਅਸ਼ਟਪਦੀ ਦੇ ਛੇਵੇਂ ਪਦੇ ਦੀ ਵਿਚਾਰ ਕੀਤੀ ਸੀ। ਸੋ ਆਓ ਅੱਜ ਆਪਾਂ ਸੱਤਵੇਂ ਪਦੇ ਦੀ ਵਿਚਾਰ ਕਰੀਏ। ਤੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ।
ਜਹ ਆਪ ਰਚਿਓ ਪਰਪੰਚ ਆਕਾਰ, ਤਿਉ ਗੁਣ ਮਹਿ ਕੀਨੋ ਵਿਸਥਾਰ। ਕਹਿੰਦੇ ਜਿਸ ਵੇਲੇ ਜੀਵਾਂ ਦੇ ਕਰਮ ਫਲ ਦੇਣ ਨੂੰ ਉੱਚੇ ਹੋਏ, ਤਿਸ ਵੇਲੇ ਪਰਮੇਸ਼ਰ ਨੇ ਆਪ ਹੀ ਸ੍ਰਿਸ਼ਟੀ ਦਾ ਆਕਾਰ ਰਚਨਾ ਕੀਤਾ। ਇਸ ਦਾ ਸਾਰਾ ਪਸਾਰਾ ਸਤੋ ਰਜੋ ਤਮੋ ਰੂਪ ਤਿੰਨਾਂ ਗੁਣਾਂ ਵਿੱਚ ਕੀਤਾ। ਪਾਪ ਪੁੰਨ ਤਾਂ ਭਈ ਕਹਾਵਤ, ਕੋ ਨਰਕ ਕੋ ਸੁਰਗ ਵਸਾਵਤ। ਇਸ ਵੇਲੇ ਪਾਪ ਪੁੰਨਾਂ ਦੀ ਕਹਾਣੀ ਸ਼ੁਰੂ ਹੋ ਗਈ ਤੇ ਸ਼ੁਭ ਕਰਮਾਂ ਦੇ ਕਰਨ ਨਾਲ ਪਾਪਾਂ ਦੀ ਉਤਪਤੀ ਹੋਈ ਤੇ ਸ਼ੁਭ ਕਰਮਾਂ ਦੇ ਕਰਨ ਨਾਲ ਪੁੰਨਾਂ ਦੀ ਉਤਪਤੀ ਹੋਈ ਤੇ ਉਹਨਾਂ ਪਾਪਾਂ ਪੁੰਨਾਂ ਦੁਆਰਾ ਹੀ ਕੋਈ ਨਰਕਾਂ ਨੂੰ ਤੇ ਕੋਈ ਸਵਰਗਾਂ ਨੂੰ ਚਾਹੁੰਦਾ। ਤੇ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਭਾਈ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਾਡੀ ਕਰਨੀ ਚੰਗੀ ਹੈ ਤਾਂ ਗੁਰੂ ਦੇ ਨੇੜੇ ਹੈ, ਜੇ ਸਾਡੀ ਕਰਨੀ ਚੰਗੀ ਨਹੀਂ, ਮਾੜੀ ਹੈ, ਤਾਂ ਗੁਰੂ ਤੋਂ ਅਸੀਂ ਦੂਰ ਹਾਂ। ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਚੰਗਿਆਈ ਆਲਕ ਟਰੇ, ਬੁਰਿਆਈ ਹੋਏ ਸ਼ੇਰ। ਜਦੋਂ ਕਿਸੇ ਦਾ ਚੰਗਾ ਕਰਨਾ ਹੋਵੇ ਉਦੋਂ ਵਿਰਲੇ ਆ, ਤੇ ਜਦੋਂ ਕਿਸੇ ਦਾ ਮਾੜਾ ਕਰਨਾ ਹੋਵੇ ਬਹੁਤੇ। ਚੰਗੇ ਵਾਲੇ ਪਾਸੇ ਨੂੰ ਜਾਣਾ ਹੈ ਤਾਂ ਮਨ ਭਟਕਦਾ ਹੈ, ਪਰ ਮਾੜੇ ਵਾਲੇ ਪਾਸੇ ਜਾਈਏ ਤਾਂ ਮਨ ਉਧਰ ਨੂੰ ਪਾਏ। ਅਟਲ ਸਚਾਈ ਹੈ। ਤੇ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ, ਭਾਈ ਪਾਪ ਤੇ ਪੁੰਨ ਕਹੇ ਜਾਂਦੇ ਆ, ਤੇ ਪਾਪ ਬੰਦਾ ਕਰਦਾ ਹੈ ਤਾਂ ਨਰਕਾਂ ਦਾ ਭਾਗੀ ਬਣਦਾ ਹੈ, ਜੇ ਪੁੰਨ ਕਰਦਾ ਹੈ ਤਾਂ ਸੁਰਗ ਦਾ ਵਾਸੀ ਬਣਦਾ ਹੈ। ਤੇ ਹੁਣ ਸਿੱਖ ਨੂੰ ਕਹਿੰਦੇ ਸੱਚੇ ਪਾਤਸ਼ਾਹ ਕਹਿੰਦੇ, ਤੂੰ ਦੇਖ ਲੈ ਹੁਣ ਪਾਪ ਕਰਨਾ ਕਿ ਪੁੰਨ ਕਰਨਾ। ਉਹ ਕਿਸ ਤਰ੍ਹਾਂ? ਸੱਚੇ ਪਾਤਸ਼ਾਹ ਕਹਿੰਦੇ, ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਪਰਮ ਪੈ ਭਾਰ। ਘਰ ਦੇ ਜਾਲ ਤੇ ਮਾਇਆ ਦੇ ਜੰਜਾਲ ਪੈਣੇ ਸ਼ੁਰੂ ਹੋ ਗਏ।
ਘਰ ਦੇ ਜੰਜਾਲਾਂ 'ਚ ਕਈ ਬੰਦੇ ਨੇ ਉਲਝੇ ਪਏ ਨੇ, ਲੈਣ ਦੇਣ ਮਾਇਆ ਦੇ ਵਿੱਚ ਉਲਝੇ ਪਏ ਨੇ, ਹਉਮੈ ਮੋਹ ਭਰਮ ਪੈ ਭਾਰ, ਕਈ ਹਉਮੈ ਦੇ ਵਿੱਚ ਜਕੜੇ ਪਏ ਨੇ, ਈਗੋ ਦੇ ਵਿੱਚ ਜਕੜੇ ਪਏ ਨੇ। ਮੋਹ ਭਰਮ ਪੈ ਭਾਰ, ਮਮਤਾ ਮੋਹ ਭਰਮ ਤੇ ਪਾਪਾਂ ਦੇ ਭਾਰ ਵਧਣੇ ਸ਼ੁਰੂ ਹੋ ਜਾਂਦੇ। ਜਦੋਂ ਭਾਈ ਬੰਦਾ ਘਰ ਦੇ ਜੰਜਾਲਾਂ 'ਚ, ਕਈ ਵਾਰੀ ਮਜਬੂਰੀਆਂ ਐਸੀਆਂ ਹੋ ਜਾਂਦੀਆਂ, ਬੰਦਾ ਮਾੜੇ ਤੋਂ ਮਾੜਾ ਕਰਮ ਵੀ ਕਰਨ ਤੋਂ ਸੰਕੋਚ ਨਹੀਂ ਕਰਦਾ। ਬੜੇ ਲੋਕ ਨੇ ਚੰਗੀ ਸੱਚੀ ਸੁੱਚੀ ਕਿਰਤ ਕਰਦੇ ਨੇ, ਪਰ ਬੜੇ ਲੋਕ ਨੇ ਦੋ ਨੰਬਰ ਦਾ ਧੰਦਾ ਕਰਦੇ ਨੇ, ਭਾਈ ਨਸ਼ੇ ਵੇਚਦੇ ਨੇ, ਬਹੁਤ ਇੱਦਾਂ ਦੇ ਭੈੜੇ ਭੈੜੇ ਕੁਕਰਮ ਕਰਦੇ ਆ। ਤੇ ਜਦੋਂ ਇਹੋ ਜਿਹੇ ਭੈੜੇ ਕੁਕਰਮ ਕਰਦੇ ਫੜੇ ਜਾਂਦੇ ਆ ਸਾਧ ਸੰਗਤ ਜੀ, ਤੇ ਫਿਰ ਬੰਧਨਾਂ ਦੇ ਵਿੱਚ ਪੈ ਜਾਂਦੇ ਆ ਤੇ ਪਾਪ ਵਧਣੇ ਸ਼ੁਰੂ ਹੋ ਜਾਂਦੇ ਆ। ਐਸੀ ਕਮਾਈ ਨੂੰ ਕੀ ਕਰਨਾ ਹੈ, ਜਿਹੜੀ ਕਮਾਈ ਕਰਕੇ ਕਿਸੇ ਦਾ ਘਰ ਉਜਾੜ ਦੇ ਤੇ ਤੇਰਾ ਘਰ ਵਸਾਉਣ ਦੀ ਤੂੰ ਉਮੀਦ ਕਰਦਾ ਹੈ? ਗੁਰੂ ਪਾਤਸ਼ਾਹ ਕਹਿੰਦੇ ਕਦੇ ਵੀ ਨਹੀਂ ਹੋ ਸਕਦਾ। ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾ ਦਿੱਤਾ ਤੇ ਉਹਦੇ ਬਦਲੇ ਰੁਪਏ ਕਮਾ ਲਏ, ਉਹ ਚੰਗੇ ਥਾਂ ਥੋੜ੍ਹੇ ਲੱਗਣੇ। ਸਾਧ ਸੰਗਤ ਜੀ, ਬਹੁਤ ਵੱਡਾ ਪਾਪ ਹੈ ਕਿਸੇ ਦਾ ਘਰ ਉਜਾੜਨਾ, ਕਿਸੇ ਦੇ ਘਰ ਤੇ ਮਾੜੀ ਨਜ਼ਰ ਰੱਖਣੀ, ਬਹੁਤ ਗਲਤ ਹੈ। ਤੇ ਹਉਮੈ ਤੇ ਹੰਕਾਰ ਕਰਨਾ ਵੀ ਮੈਂ ਹੀ ਹਾਂ ਜਿਹੜਾ ਕੁਛ ਹੈ। ਜਿਹੜਾ ਬੰਦਾ ਮੈਂ ਮੈਂ ਕਰਦਾ, ਮੇਰੀ ਮੇਰੀ ਕਰਦਾ, ਸਾਧ ਸੰਗਤ ਜੀ, ਹਉਮੈ ਤੇ ਮੋਹ ਦੇ ਜਦੋਂ ਭਾਰ ਵਧਣ ਲੱਗ ਜਾਂਦੇ, ਫੇਰ ਵੀ ਪਾਪਾਂ ਦਾ ਭਾਗੀ ਬੰਦਾ ਬਣਦਾ ਹੈ। ਫਿਰ ਅੱਗੇ ਕੀ ਕਹਿੰਦੇ? ਦੂਖ ਸੂਖ ਮਾਨ ਅਪਮਾਨ ਅਨਕ ਪ੍ਰਕਾਰ ਕੀਓ ਵਖਿਆਨ। ਦੁੱਖ, ਕਿਸੇ ਨੂੰ ਦੁੱਖ, ਕਿਸੇ ਨੂੰ ਸੁੱਖ, ਕਿਸੇ ਨੂੰ ਮਾਣ ਤੇ ਕਿਸੇ ਨੂੰ ਨਿਰਾਦਰ ਪ੍ਰਾਪਤ ਹੁੰਦਾ ਹੈ। ਕਈਆਂ ਦੀ ਬੱਲੇ ਬੱਲੇ ਹੈ, ਕਈਆਂ ਦਾ ਸਤਿਕਾਰ ਹੈ, ਪਰ ਕਈ ਐਸੇ ਵੀ ਪੁਰਸ਼ ਨੇ ਜਿਨ੍ਹਾਂ ਦਾ ਹਮੇਸ਼ਾ ਨਿਰਾਦਰ ਕੀਤਾ ਜਾਂਦਾ। ਬੰਦਾ ਹੰਕਾਰ ਜੇ ਤਾਂ ਸਤਿਕਾਰੇ ਹੋਏ ਬੰਦੇ ਨੂੰ ਵੀ ਫਿਰ ਉਹ ਸਤਿਕਾਰ ਨਹੀਂ ਉਹ ਦਿੰਦਾ, ਕਿਉਂਕਿ ਈਗੋ ਹੈ। ਇਸ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਦੁੱਖ ਵੀ, ਕਈ ਦੁਖੀ ਨੇ, ਕਈ ਸੁਖੀ ਨੇ, ਕਈ ਇੱਜ਼ਤਦਾਰ ਨੇ, ਕਈਆਂ ਦਾ ਨਿਰਾਦਰ ਹੀ ਹੁੰਦਾ ਰਹਿੰਦਾ। ਅਨੇਕ ਪ੍ਰਕਾਰ ਕੀਓ ਵਖਿਆਨ, ਤੇ ਜਿਸ ਦਾ ਕਥਨ ਅਨੇਕ ਤਰ੍ਹਾਂ ਨਾਲ ਕੀਤਾ ਜਾਂਦਾ ਹੈ। ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤੋ ਨਾਨਕ ਏਕੈ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਇਹ ਜਗਤ ਸਾਰਾ ਉਸ ਦਾ ਆਪਣਾ ਖੇਲ ਹੈ ਤੇ ਇਸ ਖੇਲ ਨੂੰ ਆਪ ਹੀ ਕਰਦਾ ਹੈ ਤੇ ਆਪ ਹੀ ਦੇਖਦਾ ਹੈ। ਗੁਰੂ ਜੀ ਕਥਨ ਕਰਦੇ ਨੇ ਕਿ ਜਿਸ ਵੇਲੇ ਆਪਣੇ ਖੇਲ ਨੂੰ ਸੰਕੋਚਦਾ ਹੈ, ਭਾਵ ਆਪਣੀ ਖੇਡ ਨੂੰ ਸਮੇਟ ਲੈਂਦਾ ਹੈ, ਤਾਂ ਫਿਰ ਇੱਕ ਦਾ ਇੱਕ ਹੋ ਜਾਂਦਾ ਹੈ।
ਜਿਵੇਂ ਮਹਾਰਾਜ ਕਹਿੰਦੇ ਨੇ, ਅਨੇਕ ਹੈ ਫਿਰ ਏਕ ਹੈ। ਆਪੈ ਏਕ ਆਪੈ ਅਨੇਕ, ਉਹ ਆਪ ਇੱਕ ਪਰਮਾਤਮਾ ਹੈ ਜੀ, ਸਾਰੇ ਪਾਸੇ ਦੁਨੀਆ ਦੇ ਵਿੱਚ ਪਸਰਿਆ ਹੋਇਆ। ਘਟ ਘਟ ਮੈਂ ਹਰ ਜੀਉ ਵਸੈ, ਸੰਤਨ ਕੇਰੋ ਪੁਕਾਰ। ਘਟ ਘਟ ਦੇ ਵਿੱਚ ਹੈ, ਘਟ ਘਟ ਦੇ ਵਿੱਚ ਉਹ ਸਾਰੇ ਪਾਸੇ ਪਸਰਿਆ ਹੋਇਆ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ, ਬਲਿਹਾਰੀ ਕੁਦਰਤ ਵਸਿਆ, ਤਿਸ ਅੰਤ ਨ ਜਾਈ ਲਖਿਆ। ਮੈਂ ਬਲਿਹਾਰ ਜਾਵਾਂ ਕਦੇ ਉਸ ਕੁਦਰਤ ਦੇ ਕਾਦਰ ਦੇ, ਉਹ ਅਕਾਲ ਪੁਰਖ ਵਾਹਿਗੁਰੂ ਨੇ ਜੋ ਇਹ ਸ੍ਰਿਸ਼ਟੀ ਤੇ ਸਾਜ ਦਿੱਤਾ, ਉਹਨਾਂ ਸਾਰਿਆਂ ਵਿੱਚ ਵੀ ਪਰਮੇਸ਼ਰ ਹੈ। ਜਿਹੜੇ ਜੀਵ ਵਾਹਿਗੁਰੂ ਨੇ, ਹਰ ਇੱਕ ਦੇ ਵਿੱਚ ਉਹ ਪਰਮਾਤਮਾ, ਉਹਦਾ ਪਸਾਰਾ ਸਾਰੇ ਪਾਸੇ ਹੈ ਜੀ, ਸਾਰੇ ਪਾਸੇ। ਤੇ ਸਾਧ ਸੰਗਤ ਜੀ, ਇਸ ਕਰਕੇ ਆਪਣੀ ਜੀਵਾ ਤੋਂ ਕਿਸੇ ਦੇ ਪ੍ਰਤੀ ਮਾੜਾ ਬੋਲ ਨਿਕਲ ਸਕਦਾ ਹੈ, ਜਦੋਂ ਅਸੀਂ ਕਵਾਂਗੇ ਵੀ ਸਾਰਿਆਂ ਵਿੱਚ ਪਰਮਾਤਮਾ ਹੈ। ਅਸੀਂ ਮਾੜਾ ਕਿਸੇ ਦਾ ਲੋਚ ਸਕਦੇ ਹਾਂ? ਕਦੇ ਵੀ ਨਹੀਂ ਲੋਚ ਸਕਦੇ। ਜਿੱਦੇ ਸਾਡੇ ਮਨ ਦੇ ਵਿੱਚ ਇਹ ਭਾਵ ਆ ਗਿਆ, ਖਿਆਲ ਆ ਗਿਆ ਵੀ ਗੁਰੂ ਸਾਹਿਬ ਕਹਿੰਦੇ ਨੇ, ਅਜਹ ਅਵਗਤ ਭਗਤੈ ਆਪ, ਜਹ ਪਸਰੈ ਪਾਸਾਰ ਸੰਤ ਪ੍ਰਤਾਪ। ਉਹ ਸਾਰਿਆਂ ਵਿੱਚ ਹੈ। ਮਹਾਰਾਜ ਕਹਿੰਦੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਏ। ਉਹ ਰੱਬ, ਰੱਬ ਦੇ ਪਿਆਰਿਆਂ ਦੇ ਵਿੱਚ ਕਿਸ ਤਰ੍ਹਾਂ ਕਹਿੰਦੇ ਜਲ ਤੇ ਉਪਜ ਤਰੰਗ ਜਿਉ, ਜਿਵੇਂ ਜਲ ਤੋਂ ਪੈਦਾ ਹੋਈਆਂ ਤਰੰਗਾਂ, ਔਰ ਖੜ੍ਹੇ ਜਲ ਦੇ ਵਿੱਚ ਤੁਸੀਂ ਇੱਟ ਮਾਰੋਗੇ, ਰੋੜਾ ਮਾਰੋਗੇ, ਗੋਲ ਕੁੰਡਲ ਦੇ ਵਿੱਚ ਫਿਰ ਤਰੰਗਾਂ ਪੈਦਾ ਹੁੰਦੀਆਂ ਉਹਦੇ ਵਿੱਚ। ਜਾਂ ਕਹਿ ਲਓ ਜਦੋਂ ਹਵਾ ਦਾ ਲਹਿਰਾਂ ਵਗਦੀਆਂ, ਹਵਾ ਦੇ ਟੱਚ 'ਚ ਜਦੋਂ ਪਾਣੀ ਆਉਂਦਾ, ਫਿਰ ਪਾਣੀ ਦੀਆਂ ਛੱਲਾਂ ਬਣਦੀਆਂ ਨੇ। ਪਰ ਜਦੋਂ ਹਵਾ ਖੜ੍ਹ ਜਾਏ, ਪਾਣੀ ਸ਼ਾਂਤ ਹੋ ਜਾਂਦਾ, ਜਿਹੜੀਆਂ ਲਹਿਰਾਂ ਪਾਣੀ ਦੇ ਉੱਤੇ ਪੈਦਾ ਹੋਈਆਂ ਸੀ ਤੇ ਪਾਣੀ ਦੇ ਵਿੱਚ ਹੀ ਸਮਾ ਜਾਂਦੀਆਂ। ਇਸੇ ਤਰ੍ਹਾਂ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੈ, ਗੁਰਮੁਖ ਪਿਆਰੇ ਹੈ, ਉਹ ਪਰਮੇਸ਼ਰ ਤੋਂ ਪੈਦਾ ਹੁੰਦੇ ਨੇ ਤੇ ਨਾਮ ਜਪ ਜਪ ਕੇ ਪਰਮੇਸ਼ਰ ਦੇ ਵਿੱਚ ਹੀ ਸਮਾ ਜਾਂਦੇ। ਤਾਂ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਕਿ ਭਾਈ, ਜਹ ਅਵਗਤ ਭਗਤੈ ਆਪ, ਇਸ ਜਗ੍ਹਾ ਕਠਨ ਪ੍ਰਾਪਤੀ ਵਾਲਾ ਪਰਮੇਸ਼ਰ ਆਪ ਸਥਿਤ ਹੈ, ਉੱਥੇ ਉਸ ਦੇ ਭਗਤ ਨੇ ਤੇ ਉਸ ਦੇ ਭਗਤ ਬੈਠੇ ਨੇ, ਉੱਥੇ ਉਹ ਆਪ ਪਰਮੇਸ਼ਰ ਜਾਂਦਾ ਹੈ। ਜਿੱਥੇ ਗੁਰੂ ਕੇ ਪਿਆਰੇ ਬੈਠਦੇ ਨੇ, ਉੱਥੇ ਪਰਮੇਸ਼ਰ ਆਪ ਜਾਂਦਾ ਹੈ।
ਜਹ ਪਸਰੈ ਪਸਾਰ ਸੰਤ ਪ੍ਰਤਾਪ, ਜਿੱਥੇ ਵੀ ਜਿਤਨਾ ਕੁ ਪਸਾਰਾ ਪਸਰਿਆ ਹੈ, ਜਿੱਥੇ ਸੰਤਾਂ ਦੇ ਪ੍ਰਤਾਪ ਵਧਾਉਣ ਵਾਸਤੇ ਪਸਰਿਆ ਹੈ। ਬਚਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁੰਦਾ ਹੈ, ਜਿੱਥੇ ਜਾਏ ਰਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਰੱਬ ਦੇ ਪਿਆਰੇ ਬਹਿੰਦੇ ਆ ਨਾ, ਉੱਥੇ ਪਰਮੇਸ਼ਰ ਆਉਂਦਾ ਹੈ। ਇਹ ਨਹੀਂ ਵੀ ਨਹੀਂ ਆਉਂਦਾ। ਹੁਣ ਕਿੰਨੇ ਮਾਈ ਭਾਈ ਕਿੰਨੇ ਪਿਆਰ ਨਾਲ ਸਤਿਗੁਰਾਂ ਦੇ ਚਰਨਾਂ 'ਚ ਸਵੇਰੇ ਵੀ ਹਾਜ਼ਰੀ ਭਰਦੇ ਹੋ, ਸ਼ਾਮ ਨੂੰ ਵੀ ਭਰਦੇ ਹੋ, ਤੇ ਗੁਰੂ ਆਵੇ ਕਿਉਂ ਨਾ ਭਾਈ ਗੁਰਸਿੱਖਾਂ ਦੇ ਕੋਲ, ਜਿਹਦੇ ਨਾਲ ਪਿਆਰ ਹੈ ਤੇ ਗੁਰੂ ਨੇ ਆਉਣਾ ਹੀ ਆਉਣਾ। ਭਗਤ ਸੈਣ ਜੀ ਦਾ ਜੀਵਨ ਪੜ੍ਹੋ, ਰਾਜੇ ਦੀ ਮਾਲਸ਼ ਕਰਦਾ ਹੁੰਦਾ ਸੀ, ਮੁੱਠੀ ਚਾਪੀ ਕਰਿਆ ਕਰਦਾ ਸੀ। ਇਹਦੇ ਹੱਥ ਦਾ ਹੀ ਜਸ ਇੰਨਾ ਸੀ ਵੀ ਰਾਜੇ ਨੂੰ ਤ੍ਰਿਪਤੀ ਆ ਜਾਂਦੀ ਸੀ। ਉਹਦੀ ਢੂਹੀ 'ਚ ਮਾਲਸ਼ ਕਰਨੀ, ਲੱਤਾਂ ਦੀ, ਬਾਹਾਂ ਦੀ ਮਾਲਸ਼ ਕਰਨੀ, ਕਿ ਇਹਦੀ ਸੈਣ ਦੀ ਡਿਊਟੀ ਲੱਗੀ ਸੀ। ਤੇ ਰੱਬ ਦੀ ਭਗਤੀ ਕਰਨ ਵਾਲਾ ਸੀ। ਅੰਮ੍ਰਿਤ ਵੇਲਾ ਨਹੀਂ ਕਦੇ ਛੱਡਿਆ, ਭਗਤੀ ਵਿੱਚ ਜੁੜਦਾ, ਸਿਮਰਨ ਵਿੱਚ ਜੁੜਦਾ। ਇੱਕ ਦਿਨ ਕਹਿੰਦੇ ਐਸਾ ਹੋਇਆ ਕਿ ਪਰਮੇਸ਼ਰ ਦੀ ਭਗਤੀ ਵਿੱਚ ਇੰਨਾ ਮਨ ਬੰਨ੍ਹਿਆ ਗਿਆ ਕਿ ਕੋਈ ਪਤਾ ਹੀ ਨਹੀਂ ਲੱਗਿਆ। ਅੱਜ ਦਾ ਹੁਕਮਨਾਮਾ ਵੀ ਆਪਾਂ ਪੜ੍ਹਿਆ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜਿਹੜਾ ਪਰਮੇਸ਼ਰ ਦੀ ਭਗਤੀ ਕਰਦਾ ਨਾ ਭਾਈ, ਗੋਪਾਲ ਤੇਰਾ ਆਰਤਾ, ਐ ਮਾਲਕ, ਜਿਹੜੇ ਰੱਬ ਦੇ ਪਿਆਰੇ ਤੇਰੇ ਨਾਮ ਵਿੱਚ ਰੰਗੇ ਨੇ, ਤੇਰੀ ਭਗਤੀ ਵਿੱਚ ਰੰਗੇ ਨੇ, ਗੋਪਾਲ ਤੇਰਾ ਆਰਤਾ, ਜਿਹੜੇ ਆ ਕੇ ਰਤ ਗਏ ਨੇ, ਆ ਰਤੇ ਦਾ ਭਾਵ ਜੁੜ ਗਏ ਨੇ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਜਿਹੜੇ ਭਗਤੀ ਕਰਦੇ ਨੇ ਉਹਨਾਂ ਦੇ ਕਾਰਜ ਪਰਮੇਸ਼ਰ ਆਪ ਸਵਾਰਦਾ ਹੈ। ਕਿਵੇਂ ਸਵਾਰਿਆ? ਸੈਣ ਨਾਈ ਰਾਤ ਨੂੰ ਸੰਗਤ ਲਈ ਸੱਦ ਤੇ ਭਗਤੀ ਲੱਗਾ ਕਰਨ ਸਿਮਰਨ। ਉਹ ਹਮੇਸ਼ਾ ਕਰਦਾ ਭਗਤੀ, ਹਮੇਸ਼ਾ ਸਿਮਰਨ ਕਰਦਾ, ਹਰ ਰੋਜ਼ ਕਰਦਾ ਹੈ, ਤੇ ਕਰਦਾ ਵੀ ਇੰਨੇ ਚਾਵਾਂ ਨਾਲ, ਉੱਚੀ ਉੱਚੀ ਬੋਲ ਬੋਲ ਕੇ, ਜਿਸ ਨੂੰ ਦੇਖ ਕੇ ਆਂਢੀ ਗੁਆਂਢੀ ਸ਼ਰੀਕ ਸੀ, ਇਹ ਤੋਂ ਸਾੜਾ ਕਰਨ ਲੱਗ ਪਏ ਸੀ।
ਕਿਉਂਕਿ ਇਹ ਉੱਚੀ ਬੋਲਦਾ ਹੈ, ਸਾਡੀ ਨੀਂਦ ਹਰਾਮ ਹੁੰਦੀ ਹੈ ਜੀ, ਸਾਡੇ ਇਉਂ ਹੁੰਦਾ। ਅੱਜ ਵੀ ਬਹੁਤ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਸਿਸਟਮ ਲਾਗੂ ਹੈ ਵੀ ਭਾਈ ਗੁਰਦੁਆਰੇ ਦਾ ਸਪੀਕਰ ਸਾਡੇ ਘਰੇ ਬਾਹਲਾ ਵੱਜਦਾ, ਆਖੋ ਸਤਿਨਾਮ। ਹੈਗਾ ਨਾ ਇੱਦਾਂ? ਬਹੁਤ ਨੇ। ਮੈਂ ਪਿੰਡ ਬੱਲੋਕੇ ਤਪੇ ਮੰਡੀ ਦੇ ਅਗਲੇ ਪਾਸੇ ਜਦੋਂ ਭਦੌੜ ਨੂੰ ਜਾਈਏ, ਉੱਥੇ ਮੈਂ ਸੇਵਾ ਕਰਕੇ ਆਇਆ। ਆ ਸਪੀਕਰ ਦੇ ਕਜੀਏ ਮਾਰੇ, 3 ਮਹੀਨੇ ਸਪੀਕਰ ਹੀ ਬੰਦ ਕਰਤਾ ਸੀਗਾ ਕਮੇਟੀ ਵਾਲੇ। ਕਹਿੰਦੇ ਛੱਡੋ ਜੀ ਖਹਿੜਾ, ਜਿਹਨੇ ਆਉਣਾ ਆਪੇ ਆਓ। ਤੇ ਪਿੰਡ ਦਾ ਸਿਸਟਮ ਹੀ ਖਰਾਬ ਹੋ ਗਿਆ। ਕਹਿੰਦੇ ਜੀ ਇਸ ਸਪੀਕਰ ਦੀ ਆਵਾਜ਼ ਨਾਲ ਸੁਣਦੇ ਸੀ, ਹੁਣ ਜੀ ਉੱਠਿਆ ਨਹੀਂ ਜਾਂਦਾ ਜੀ, ਹੁਣ ਭਾਈ ਅਸੀਂ ਕੀ ਕਰੀਏ? ਇੱਦਾਂ ਦੇ ਵੀ ਲੋਕ ਹੈ ਜਿਹੜੇ ਗੁਰਬਾਣੀ ਦੇ ਸਪੀਕਰ ਤੋਂ ਬਹੁਤ ਚੱਲਦੇ ਨੇ। ਤੇ ਸੈਣ ਭਗਤ ਵੇਲੇ ਕਿਹੜੇ ਸਪੀਕਰ ਸੀ? ਉਹ ਸੈਣ ਦੇ ਆਂਢੀ ਗੁਆਂਢੀ ਵੀ ਬੜੇ ਕ੍ਰੋਧਿਤ ਹੋਏ ਪਏ ਸੀ ਵੀ ਇਹ ਤੜਕੇ ਸੁਦੇਹਾ ਹੀ ਲੱਗ ਜਾਂਦਾ, ਸਾਡਾ ਸੌਣ ਦਾ ਵੇਲਾ ਹੁੰਦਾ, ਇੱਧਰੋਂ ਇਹ ਆਪ ਦਾ ਭਜਨ ਬੰਦਗੀ ਵਿੱਚ ਵੜ ਜਾਂਦਾ, ਨਾ ਹੱਥ ਨੇ ਪੈਣ ਦਿੰਦਾ ਰਾਤ ਨੂੰ ਚੰਗੀ, ਤੇ ਨਾ ਤੜਕੇ ਉਧਰੋਂ ਸੁਦੇਹਾ ਲੱਗ ਜਾਂਦਾ। ਸੋ ਵਿਚਾਰ ਕਹਿੰਦੇ ਭਾਈ ਸੈਣ ਪਰਮੇਸ਼ਰ ਜੀ ਦੇ ਨਾਮ ਦੇ ਵਿੱਚ ਇੰਨਾ ਜੁੜਿਆ ਕਿ ਗੁਰੂ ਸਵਾਰਿਓ ਕਿ ਪਤਾ ਹੀ ਨਾ ਲੱਗਾ ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲਾ ਵੀ ਲੰਘ ਗਿਆ। ਐਸਾ ਜੁੜਿਆ, ਪ੍ਰੀਤੀ ਪਰਮੇਸ਼ਰ ਦੇ ਨਾਮ ਦੇ ਵਿੱਚ ਐਸੀ ਜੁੜ ਗਈ ਕਿ ਉਧਰ ਭਗਵਾਨ ਨੂੰ ਫਿਕਰ ਪੈ ਗਈ ਪਰਮੇਸ਼ਰ ਨੂੰ ਵੀ ਇਹ ਮੇਰਾ ਪਿਆਰਾ ਹੈ, ਗਰੀਬ ਹੈ ਤੇ ਘਰ ਦਾ ਗੁਜ਼ਾਰਾ ਰਾਜੇ ਦੀ ਮੁੱਠੀ ਚਾਪੀ ਕਰਕੇ ਕਰਦਾ ਹੈ, ਤੇ ਇਹ ਤਾਂ ਹੁਣ ਐਸਾ ਬੰਦਗੀ ਵਿੱਚ ਜੁੜ ਗਿਆ, ਤੈਨੂੰ ਸਮੇਂ ਦਾ ਨਹੀਂ ਪਤਾ ਲੱਗ ਰਿਹਾ। ਕਹਿੰਦੇ ਭਾਈ ਪਰਮੇਸ਼ਰ ਨੇ ਕਹਿੰਦੇ ਸੈਣ ਦਾ ਰੂਪ ਧਾਰਨ ਕੀਤਾ ਤੇ ਰਾਜੇ ਦੀ ਮੁੱਠੀ ਚਾਪੀ ਕਰਨ ਲੱਗ ਪਿਆ। ਹੁਣ ਜਿੱਥੇ ਪਰਮੇਸ਼ਰ ਦਾ ਹੱਥ ਲੱਗ ਜੇ ਭਾਈ, ਪਰਮੇਸ਼ਰ ਦੀ ਕਿਰਪਾ ਹੋ ਜੇ, ਤੇ ਬੰਦੇ ਦੇ ਦੁੱਖ ਕਿਉਂ ਨਾ ਕੱਟੇ ਜਾਣ। ਰਾਜਾ ਕਹਿੰਦੇ ਫੁੱਲ ਵਰਗਾ ਹੌਲਾ ਹੋ ਗਿਆ। ਕਹਿੰਦੇ ਵਾਹ, ਉਹ ਕਹਿੰਦੇ ਪਹਿਲਾਂ ਵੀ ਸੇਵਾ ਕਰਦਾ ਸੀ ਤੇ ਅੱਜ ਵੀ ਸੇਵਾ ਕੀਤੀ ਹੈ, ਤੇ ਮੈਂ ਬਹੁਤ ਖੁਸ਼ ਹਾਂ, ਮੇਰਾ ਰੋਗ ਘਟਿਆ ਗਿਆ। ਤੇ ਕਹਿੰਦੇ ਰਾਜੇ ਨੇ ਭਾਈ ਸੁੱਚੇ ਮੋਤੀਆਂ ਦੀ ਮਾਲਾ ਕਹਿੰਦੇ ਉਹ ਜਿਹੜਾ ਸੈਣ ਦਾ ਰੂਪ ਧਾਰ ਕੇ ਪਰਮੇਸ਼ਰ ਆਇਆ ਸੀ, ਉਹ ਗਲ ਵਿੱਚ ਪਾ ਦਿੱਤੀ। ਤੇ ਸਮਾਂ ਅਨੁਸਾਰ ਡਿਊਟੀ ਭੁਗਤਾ ਕੇ ਸੈਣ ਭਗਤ ਦੀ ਪਰਮੇਸ਼ਰ ਚਲਾ ਗਿਆ। ਤੇ ਉੱਧਰੋਂ ਜਦੋਂ ਸੈਣ ਦੀ ਬਿਰਤੀ ਖੁੱਲ੍ਹੀ। ਸਾਧ ਸੰਗਤ ਜੀ, ਪਤਾ ਲੱਗਿਆ ਵੀ ਦਿਨ ਚੜ੍ਹ ਗਿਆ, ਰਾਜੇ ਦੀ ਡਿਊਟੀ ਦਾ ਟਾਈਮ ਚਲਾ ਗਿਆ। ਤੇ ਸਾਧ ਸੰਗਤ ਜੀ, ਘਬਰਾਇਆ ਹੋਇਆ ਭੱਜਿਆ ਭੱਜਿਆ ਰਾਜੇ ਦੇ ਮਹਿਲਾਂ ਵਿੱਚ ਆਉਂਦਾ ਹੈ ਤੇ ਮਗਰ ਉਹਦੇ ਆਂਢੀ ਗੁਆਂਢੀ ਵੀ ਆਉਂਦੇ ਆ ਵੀ ਵੱਡਾ ਭਗਤ, ਅੱਜ ਲੱਗੂ ਪਤਾ ਭਗਤੀ ਕਰਨ ਵਾਲੇ ਦਾ। ਤਮਾਸ਼ਬੀਨ ਲੋਕ ਹੈ ਜਿਹੜੇ ਮਗਰ ਮਗਰ ਤੁਰ ਪਏ ਸਾਧ ਸੰਗਤ ਜੀ। ਤੇ ਸੈਨ ਨੂੰ ਆਉਂਦਿਆਂ ਰਾਜਾ ਸਾਧ ਸੰਗਤ ਜੀ ਤਖਤ ਤੋਂ ਉੱਠ ਖੜਾ ਹੋਇਆ ਤੇ ਸੈਨ ਨਾਈ ਨੂੰ ਗਲਵੱਕੜੀ ਦੇ ਵਿੱਚ ਲੈ ਲਿਆ। ਕਹਿੰਦੇ, ਸੈਨ, ਬੜੀ ਭਗਤੀ ਕੀਤੀ, ਅੱਜ ਤੂੰ ਦੁਬਾਰੇ ਆ ਗਿਆ, ਮੇਰਾ ਜੀ ਕਰਦਾ ਹੈ ਕਿ ਤੈਨੂੰ ਆਪਣੇ ਰਾਜ ਭਾਗ ਦਾ ਮਾਲਕ ਬਣਾ ਦਿਆਂ। ਕਹਿੰਦੇ ਆਪਣੀ ਪੋਸ਼ਾਕ ਲਾਹ ਕੇ ਸੈਨ ਨੂੰ ਪਹਿਨਾ ਦਿੱਤੀ ਤੇ ਸੈਨ ਮਨ ਵਿੱਚ ਵਿਚਾਰਦਾ, ਮਨਾ ਮੇਰਿਆ, ਮੈਨੂੰ ਤਾਂ ਇਹਨਾਂ ਨੇ ਦੰਡ ਦੇਣਾ ਸੀ, ਮੈਨੂੰ ਤਾਂ ਇਹਨੇ ਸਜ਼ਾ ਦੇਣੀ ਸੀ, ਪਰ ਇਹ ਕੀ? ਫਿਰ ਰਾਜੇ ਨੇ ਕਿਹਾ, ਉਹ ਸੈਨ, ਅੱਜ ਮੇਰੀ ਸੇਵਾ ਕੀਤੀ, ਮੈਂ ਤੇਰੀ ਸੇਵਾ ਤੋਂ ਬੜਾ ਖੁਸ਼ ਹਾਂ। ਫਿਰ ਪਤਾ ਲੱਗਿਆ ਵੀ ਮੈਂ ਨਹੀਂ, ਉਹ ਤਾਂ ਪਰਮੇਸ਼ਰ ਆਇਆ ਸੀ। ਆਖੋ ਸਤਿਨਾਮ। ਫਿਰ ਗੱਲ ਦੱਸੀ ਨਾ ਜਦੋਂ ਰਾਜਾ ਸੈਨ ਭਗਤ ਦਾ ਮੁਰੀਦ ਹੋ ਗਿਆ। ਇਸ ਤਰ੍ਹਾਂ ਪਰਮੇਸ਼ਰ ਕਿਰਪਾ ਕਰਦਾ ਹੈ, ਜਿਵੇਂ ਆਪਾਂ ਬਚਨ ਪੜ੍ਹਦੇ ਹਾਂ ਆਸਾ ਦੀ ਵਾਰ ਦੇ ਵਿੱਚ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐ ਸਰ ਸੇਵਿਆ, ਅੰਤ ਲਏ ਛਡਾਇਆ। ਅੰਤ ਵੇਲੇ ਪਰਮੇਸ਼ਰ ਛੁਡਾ ਲੈਂਦਾ ਹੈ, ਜੇ ਮਨ ਵਿੱਚ ਭਗਤੀ ਹੋਵੇਗੀ, ਪ੍ਰੇਮ ਹੋਵੇਗਾ। ਇਹ ਪ੍ਰੇਮ ਬਹੁਤਿਆਂ ਦੇ ਨਹੀਂ, ਇਹ ਵਿਰਲਿਆਂ ਦੇ ਹਿੱਸੇ ਆਉਂਦਾ ਹੈ। ਆਖੋ ਸਤਿਨਾਮ। ਤਾਂ ਕਰਕੇ ਮਹਾਰਾਜ ਕਹਿੰਦੇ ਆ, ਜੈ ਅਵਗਤ ਭਗਤ ਤਹ ਆਪ, ਜੈ ਪਸਰੈ ਪਸਾਰ ਸੰਤ ਪ੍ਰਤਾਪ। ਜਿੱਥੇ ਵੀ ਜਿਤਨਾ ਕੁ ਪਸਾਰਾ ਪਸਰਿਆ ਹੈ, ਤਿੱਥੇ ਗੁਰਮੁਖਾਂ ਦੇ ਪ੍ਰਤਾਪ ਵਧਾਉਣ ਵਾਸਤੇ ਪਰਮੇਸ਼ਰ ਪਸਰਿਆ ਹੈ। ਦੂਹ ਪਾਖ ਆਪੈ ਧਨੀ, ਉਨ ਕੀ ਸੋਭਾ ਉਨ ਹੋ ਬਣੀ, ਲੋਕ ਪਰਲੋਕ। ਭਗਤ ਅਵਗਤ ਰੂਪ ਦੋਹਾਂ ਪੱਖਾਂ ਦਾ ਉਹ ਆਪ ਹੀ ਮਾਲਕ ਹੈ, ਉਹ ਪਰਮੇਸ਼ਰ ਦੀ ਸੋਭਾ ਉਸੇ ਨੂੰ ਹੀ ਬਣਦੀ ਹੈ। ਆਪੈ ਕੌਤਕ ਕਰੇ ਆਨੰਦ ਚੋਜ, ਆਪੈ ਰਸ ਭੋਗਨ ਨਿਰਜੋਗ। ਆਨੰਦਦਾਇਕ ਜਿਸ ਦੇ ਚੋਜ ਨੇ, ਉਹ ਪਰਮੇਸ਼ਰ ਆਪ ਹੀ ਸੰਸਾਰ ਕੌਤਕ ਨੂੰ ਕਰਦਾ ਹੈ ਤੇ ਉਹ ਪਰਮੇਸ਼ਰ ਆਪ ਹੀ ਆਨੰਦਦਾਇਕ ਚੋਜ ਕਰਦਾ ਹੈ, ਆਪ ਹੀ ਰਸਾਂ ਨੂੰ ਭੋਗਦਾ ਹੈ ਤੇ ਆਪ ਹੀ ਇਹਨਾਂ ਰਸਾਂ ਤੋਂ ਨਿਰਵੰਦ ਭਾਵ ਅਸੰਗ ਹੈ। ਜਿਸ ਭਾਵੈ ਤਿਸ ਆਪਨ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ, ਜਿਸ ਨੂੰ ਉਹ ਚਾਹੁੰਦਾ ਹੈ ਉਸ ਨੂੰ ਉਹ ਪਰਮੇਸ਼ਰ ਆਪਣੇ ਨਾਮ ਜਪਣ ਵਿੱਚ ਲਾ ਦਿੰਦਾ ਹੈ। ਜਿਸ ਨੂੰ ਚਾਹੁੰਦਾ ਹੈ ਉਸ ਨੂੰ ਸੰਸਾਰ ਦੀ ਖੇਡ ਵਿੱਚ ਖਿਡਾਉਂਦਾ ਹੈ। ਬੇਸੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੇ। ਗੁਰੂ ਜੀ ਕਥਨ ਕਰਦੇ ਨੇ ਕਿ ਪਰਮੇਸ਼ਰ ਆਪੇ ਬੇਅੰਤ ਹੋ, ਅਥਾਹ ਹੋ, ਅਣਗਿਣਤ ਹੋ, ਤੋਲਣ ਤੋਂ ਰਹਿਤ ਹੋ, ਜਿਵੇਂ ਆਪ ਬੁਲਾਉਂਦੇ ਹੋ ਤਿਵੇਂ ਦਾਸ ਬੋਲਦਾ ਹੈ। ਜਿਉ ਬੁਲਾਵੈ ਤਿਉ ਬੋਲੇ ਸੁਆਮੀ ਕੁਦਰਤ ਕਰੋ ਹਮਾਰੀ। ਸਾਡੀ ਕੀ ਹਿੰਮਤ ਹੈ, ਕੁਝ ਬੋਲ ਜਾਈਏ, ਕੁਝ ਕਰ ਜਾਈਏ। ਪਰਮੇਸ਼ਰ ਨੇ ਜੇ ਵਸਿਆ ਤਾਂ ਹੀ ਗੁਰੂ ਕੇ ਪਿਆਰ ਵਾਲੇ ਗੁਰਸਿੱਖ ਮਾਈ ਭਾਈ ਗੁਰੂ ਦੇ ਚਰਨਾਂ 'ਚ ਜੁੜਦੇ ਨੇ। ਜੇ ਸਿੱਖ ਕਹੇ ਕਿ ਮੈਂ ਆਪ ਜੁੜਿਆ ਨਹੀਂ ਭਾਈ, ਗੁਰੂ ਨੇ ਕਿਰਪਾ ਕੀਤੀ, ਗੁਰੂ ਨੇ ਕਿਰਪਾ ਕੀਤੀ। ਜੇ ਗੁਰੂ ਕਿਰਪਾ ਨਾ ਕਰਦਾ, ਕੀ ਤੂੰ ਅੰਮ੍ਰਿਤ ਵੇਲੇ ਉੱਠ ਖੜਦਾ, ਕੀ ਇਸ਼ਨਾਨ ਕਰ ਲੈਂਦਾ? ਇਹ ਗੁਰੂ ਦੀ ਕਿਰਪਾ ਹੈ। ਸੋ ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਗੁਰਬਾਣੀ ਦੇ ਵਿੱਚ ਆਏ ਗੁਰ ਸ਼ਬਦਾਂ ਦੀ ਵਿਚਾਰ ਦੇ ਤਹਿਤ ਚੱਲ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਹੋ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੂੰ ਠਾਕੁਰ ਤੁਮ ਪੈ ਅਰਦਾਸ।